10 ਸਾਲ ਪਹਿਲਾਂ ਅਸੀਂ ਗੱਤਕਾ ਅਖਾੜਾ ਸ਼ੁਰੂ ਕੀਤਾ ਸੀਗਾ ਤੇ ਉਰੇ ਅਸੀਂ ਨਿਸ਼ਕਾਮ ਸਿਖਾਉਂਦੇ ਆ ਜੀ। ਜਿੰਨੇ ਵੀ ਸਾਡੇ ਵੀਰ ਨੇ ਉਰੇ, ਸਾਰੇ ਨਿਸ਼ਕਾਮ ਸੇਵਾ ਕਰਦੇ ਨੇ। ਈਵਨ ਕਿ ਉਸਤਾਦ ਅਮਨਜੀਤ ਸਿੰਘ ਭੱਟੀ, ਉਹ ਵੀ ਉਰੇ ਨਿਸ਼ਕਾਮ ਸੇਵਾ ਕਰਦੇ ਨੇ ਕਿ ਹਰ ਇੰਡੀਆ ਦੇ ਹਰ ਕੋਨੇ ਦੇ ਵਿੱਚ ਗਏ ਆ ਬੱਚੇ ਤੇ ਉੱਥੋਂ ਹਮੇਸ਼ਾ ਜਿੱਤ ਕੇ ਹੀ ਆਏ ਨੇ।
ਤੁਸੀਂ ਫਿਰ ਰੋਜ਼ 2-3 ਘੰਟੇ ਕੱਢ ਕੇ ਜਿਹੜਾ ਬੱਚਿਆਂ ਨੂੰ ਸਿਖਾਉਂਦੇ ਹੋ, ਤੁਹਾਨੂੰ ਕੀ ਬੈਨੀਫਿਟ ਇਹਦੇ ਵਿੱਚ?
ਵੀਰ ਜੀ, ਬਸ ਵਾਹਿਗੁਰੂ ਜੀ ਨੇ ਸੇਵਾ ਲਾਈ ਹੋਈ ਹੈ ਜੀ। ਸੋ ਅਸੀਂ ਇਹ ਨਹੀਂ ਦੇਖਦੇ ਕਿ ਸਾਨੂੰ ਇਹ ਹੁੰਦਾ ਕਿ ਚਲੋ ਬੱਚੇ ਚੰਗੇ ਪਾਸੇ ਲੱਗੇ ਆ, ਹਨਾ, ਕੋਈ ਨਸ਼ਿਆਂ ਤੋਂ ਦੂਰ ਨੇ, ਹਨਾ, ਆਪਣੀ ਪੜ੍ਹਾਈ ਕਰਦੇ ਆ। ਤੁਸੀਂ ਐਗਜ਼ਾਮਪਲ ਦੇਖ ਹੀ ਲਏ ਨੇ। ਸੋ ਸਾਨੂੰ ਇਹਦੇ ਤੋਂ ਕੋਈ ਇਨਕਮ ਨਹੀਂ ਹੈਗੀ, ਬਟ ਇਹ ਸਾਡਾ ਸ਼ੌਂਕ ਕਹਿ ਲਓ ਤੁਸੀਂ ਜਾਂ ਬੱਚਿਆਂ ਨਾਲ ਪਿਆਰ ਕਹਿ ਲਓ। ਗੱਤਕੇ ਨੂੰ ਐਕਰੀਡੇਸ਼ਨ ਆਲਰੇਡੀ ਮਿਲ ਚੁੱਕੀ ਆ, ਗ੍ਰੇਡਿੰਗ ਹੋ ਚੁੱਕੀ ਆ ਗੱਤਕੇ ਦੀ, ਐਂਡ ਇਸ ਦੇ ਬੇਸਿਸ ਤੇ ਕਈ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਵੀ ਮਿਲੀਆਂ ਨੇ, ਐਂਡ ਆਉਣ ਵਾਲਾ ਸਮਾਂ ਬਹੁਤ ਹੀ ਬ੍ਰਾਈਟ ਆ।
ਹਾਂਜੀ, ਮਜ਼ਾ ਆਇਆ ਦੇਖ ਕੇ? ਕਿਸੇ ਫਿਲਮ ਤੋਂ ਘੱਟ ਨਹੀਂ ਸੀਨ ਨਾ। ਪਰ ਇਹ ਬੱਚੇ ਜਮੀ ਨਹੀਂ ਪੜ੍ਹਦੇ, ਕਿਉਂਕਿ ਸਾਰਾ ਟਾਈਮ ਤਾਂ ਇੱਥੇ ਹੀ ਲਾ ਦਿੰਦੇ ਨੇ। ਦਿਨ ਰਾਤ ਮਿਹਨਤ ਕਰਨੀ, ਪੁੱਠੀਆਂ ਸਿੱਧੀਆਂ ਛਾਲਾਂ ਮਾਰਨੀਆਂ, ਇਹ ਇੰਨੇ ਸਾਰੇ ਕਰਤੱਵ ਸਿੱਖਣੇ, ਤੇ ਬਿਲਕੁਲ ਨਹੀਂ ਪੜ੍ਹਦੇ ਬੱਚੇ ਨਾ। ਤੇ ਮੈਂ ਅੱਜ ਤਾਂ ਹੀ ਕਰਕੇ ਇਹਨਾਂ ਨੂੰ ਇਕੱਠਿਆ ਕੀਤਾ, ਮੈਂ ਕਿਹਾ ਇੱਕ ਵਾਰੀ ਗੱਲ ਤਾਂ ਕਰੀਏ ਵੀ ਯਾਰ ਕੀ ਗੱਲ, ਤੁਸੀਂ ਪੜ੍ਹਾਈ ਪੜੂਈ ਨਹੀਂ ਕਰਦੇ? ਵੀ ਪੜ੍ਹਨਾ ਲਿਖਣਾ ਵੀ ਜ਼ਰੂਰੀ ਯਾਰ, ਤੁਸੀਂ ਸਾਰਾ ਟਾਈਮ ਇੱਥੇ ਹੀ ਲਾ ਦਿੰਦੇ ਹੋ। ਤੇ ਵੀਰੇ, ਕੀ ਗੱਲ, ਪੜ੍ਹਾਈ ਪੜੂਈ ਕਰਦੇ ਨਹੀਂ ਤੁਸੀਂ? ਸਾਰਾ ਟਾਈਮ ਇੱਥੇ ਲਾ ਦਿੰਦੇ ਹੋ, ਪੁੱਠੀਆਂ ਸਿੱਧੀਆਂ ਛਾਲਾਂ ਤੁਸੀਂ, ਮੈਂ ਦੇਖ ਰਿਹਾ ਗੋਲਡ ਮੈਡਲ ਵੀ ਜਿੱਤੇ ਹੋਏ ਨੇਗੇ, ਸਾਰਾ ਟਾਈਮ ਇੱਥੇ ਹੀ ਲੱਗ ਜਾਂਦਾ ਹੋਣਾ ਤੁਹਾਡਾ ਤਾਂ।
ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ, ਤੁਸੀਂ ਜਿਹੜੀ ਗੱਲ ਕਹੀ ਹੈ, ਇਹ ਸਾਰੀ ਗਲਤ ਗੱਲ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਮੈਂ ਪੰਜਾਬ ਵਿੱਚ, ਪੂਰੇ ਪੰਜਾਬ ਵਿੱਚ ਪੰਜਾਬ ਸਕੂਲ ਬੋਰਡ ਤੋਂ 12ਵੀਂ ਕਲਾਸ ਵਿੱਚ ਕਮਰਸ ਵਿੱਚ ਪਹਿਲੇ ਨੰਬਰ 'ਤੇ ਆਇਆ। ਅਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਕੱਲਾ ਗੱਤਕੇ ਵੱਲ ਮੇਰਾ ਧਿਆਨ ਨਹੀਂ, ਮੈਂ ਪੜ੍ਹਾਈ ਵੱਲ, ਗੱਤਕੇ ਵੱਲ ਦੋਨਾਂ 'ਚ ਬੈਲੈਂਸ ਬਣਾ ਕੇ ਰੱਖਿਆ, ਤਾਂ ਜੋ ਮੈਂ ਇਹ ਮੁਕਾਮ ਹਾਸਲ ਕੀਤਾ।
ਮਤਲਬ ਇੰਨੀ ਵੱਡੀ ਗੱਲ ਵੀ ਸਿਰਫ ਪੜ੍ਹਾਈ ਦੇ ਵਿੱਚ ਜਾਂ ਸਿਰਫ ਗੱਤਕੇ ਦੇ ਵਿੱਚ ਨਹੀਂ, ਬੱਚਾ ਗੋਲਡ ਮੈਡਲਿਸਟ ਗੱਤਕੇ 'ਚ ਹੈ, ਪੜ੍ਹਾਈ ਦੇ ਵਿੱਚ ਵੀ ਪਲੱਸ 2 ਚੋਂ ਟੌਪ ਕੀਤਾ ਪੂਰੇ ਪੰਜਾਬ 'ਚੋਂ। ਬੜੀ ਹੈਰਾਨੀ ਦੀ ਗੱਲ ਹੈ, ਕਿਉਂਕਿ ਸਾਡੇ ਪੇਰੈਂਟਸ ਇਹੀ ਸੋਚਦੇ ਨੇ ਕਿ ਬੱਚੇ ਜਿਹੜਾ ਹੈ ਜੇ ਪੜ੍ਹ ਲਿਖ ਜਾਣਗੇ, ਇੱਧਰ ਜੇ ਇਹਨਾਂ ਨੂੰ ਪਾਤਾ ਤੇ ਬਿਲਕੁਲ ਹੀ ਜ਼ੀਰੋ ਹੋ ਜਾਣਾ, ਪੜ੍ਹਾਈ 'ਚ ਕੱਖ ਨਹੀਂ ਆਉਣਾ ਇਹਨਾਂ ਨੂੰ। ਪਰ ਬੱਚੇ ਤੁਹਾਡੇ ਸਾਹਮਣੇ ਐਗਜ਼ਾਮਪਲ ਹੈ। ਕਿੰਨੇ ਮਾਰਕਸ ਆਏ ਨੇ ਤੁਹਾਡੇ?
ਮੇਰੇ 500 ਆਊਟ ਆਫ 500 ਮਾਰਕਸ ਆਏ ਨੇ ਜੀ।
ਪੂਰੇ 500 ਚੋਂ 500 ਮਾਰਕਸ?
ਹਾਂਜੀ।
ਤੇ ਮੈਨੇਜ ਕਿੱਦਾਂ ਕਰਦੇ ਸੀ ਫਿਰ ਵੀ ਤੁਸੀਂ ਇੱਥੇ ਵੀ ਟਾਈਮ ਦਿੰਦੇ ਹੋ, ਤੁਸੀਂ ਨਾਲ ਨਾਲ ਤੁਸੀਂ ਪੜ੍ਹਾਈ ਵੱਲ ਵੀ ਦੇਣਾ ਸੀ ਟਾਈਮ?
ਇੱਥੇ ਤੁਹਾਨੂੰ ਦੱਸਣਾ ਚਾਹੂੰਗਾ ਕਿ ਆਪਾਂ ਚੜ੍ਹਦੀ ਕਲਾ ਗੁਰਦੁਆਰਾ ਗੱਤਕਾ ਅਕੈਡਮੀ 'ਚ ਖੇਡਦੇ ਹਾਂ ਇੱਥੇ, ਅਤੇ ਸਾਡੇ ਇੱਥੇ ਜਥੇਦਾਰ ਸਾਹਿਬ ਸਾਰੇ ਅਤੇ ਆਪਣੀ ਬ੍ਰਾਂਚ ਖਾਲਸਾ ਦੀ ਹੈ ਅਤੇ ਸਾਡੇ ਉਸਤਾਦ ਅਮਨਜੀਤ ਸਿੰਘ ਭੱਟੀ ਹੈ, ਅਤੇ ਉਹਨਾਂ ਨੇ ਹਮੇਸ਼ਾ ਸਾਨੂੰ ਸਮਝਾਇਆ ਕਿ ਇਕੱਲੇ ਗੱਤਕੇ ਵੱਲ ਨਹੀਂ ਧਿਆਨ ਦੇਣਾ। ਉਹਨਾਂ ਨੇ ਕਿਹਾ ਕਿ ਪੜ੍ਹਾਈ ਵੱਲ ਵੀ ਆਪਣਾ ਪੂਰਾ ਫੋਕਸ ਰੱਖਣਾ ਅਤੇ ਬਸ ਅਸੀਂ ਦੋਨੋਂ ਪਾਸੇ ਬੈਲੈਂਸ ਬਣਾ ਕੇ ਰੱਖਿਆ, ਇੱਥੇ ਵੀ ਟਾਈਮ ਡਿਵੋਟ ਕੀਤਾ ਅਤੇ ਆਪਣੀ ਪੜ੍ਹਾਈ ਵੱਲ ਵੀ ਪੂਰਾ ਧਿਆਨ ਰੱਖਿਆ, ਤਾਂ ਜੋ ਤੁਹਾਨੂੰ ਪਤਾ ਹੀ ਆ ਕਿਹੜਾ ਮੁਕਾਮ ਹਾਸਲ।
ਤੇ ਨਹੀਂ, ਜੇ ਤੁਸੀਂ ਇੱਥੇ ਟਾਈਮ ਦੇ ਰਹੇ ਸੀਗੇ, ਤੁਹਾਡੇ ਪੇਰੈਂਟਸ ਨੇ ਨਹੀਂ ਕੁਝ ਕਿਹਾ? ਕਿਉਂਕਿ ਪੇਰੈਂਟਸ ਨੂੰ ਡਰ ਹੁੰਦਾ ਕਿ ਯਾਰ ਬੱਚਾ ਇੱਧਰ ਜਾਊਗਾ ਤਾਂ ਪੜ੍ਹਾਈ ਵੱਲ ਨਹੀਂ ਉਹਨੇ ਕੁਝ ਕਰ ਪਾਣਾ।
ਨਹੀਂ, ਪੇਰੈਂਟਸ ਨੇ ਵੀ ਪੂਰੀ ਸਪੋਰਟ ਕੀਤੀ ਹੈ, ਅਤੇ ਕਿਉਂਕਿ ਉਹਨਾਂ ਨੂੰ ਪਤਾ ਸੀ ਮੈਂ ਘਰੇ ਵੀ ਪੜ੍ਹਦਾ ਸੀ ਅਤੇ ਇੱਥੇ ਵੀ ਜਾਂਦਾ ਸੀ, ਦੋਨੋਂ ਪਾਸੇ ਧਿਆਨ ਦਿੱਤਾ, ਤਾਂ ਕਰਕੇ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਸੀ ਇੱਥੇ ਆਉਣ ਤੋਂ।
ਅੱਛਾ, ਕਿੰਨੀ ਏਜ ਦੇ ਵਿੱਚ ਤੁਸੀਂ ਗੱਤਕਾ ਜਿਹੜਾ ਹੈ ਉਹ ਖੇਡਣਾ ਸਟਾਰਟ ਕਰਤਾ ਸੀ?
ਗੱਤਕਾ ਮੈਂ ਜੀ ਬਹੁਤ ਛੋਟੀ ਉਮਰ ਤੋਂ ਹੀ ਸਿੱਖਿਆ, ਸਟਾਰਟ ਕਰਤਾ ਸੀ ਖੇਡਣਾ, ਕਿਉਂਕਿ ਮੈਂ ਵੀ ਇੱਥੇ ਜਦੋਂ ਆਇਆ, ਮੈਂ ਵੀ ਵੇਖਿਆ ਕਿ ਹੋਰ ਬੱਚੇ ਵੀ ਜਿੱਤਦੇ ਸੀ ਇੱਦਾਂ ਹੀ ਗੋਲਡ ਮੈਡਲ, ਅਤੇ ਮੇਰਾ ਵੀ ਮਨ ਸੀਗਾ ਕਿ ਮੈਂ ਵੀ ਜਿੱਤਾਂ, ਅਤੇ ਮੈਂ ਇੱਧਰ ਆਇਆ ਅਤੇ ਬਾਅਦ 'ਚ ਮੈਨੂੰ ਐਡੇ ਚੰਗੇ ਉਸਤਾਦਾਂ ਦਾ ਮਤਲਬ ਆਸਰਾ ਮਿਲਿਆ, ਤਾਂ ਕਰਕੇ ਇੱਥੇ ਤੱਕ ਪਹੁੰਚ ਗਿਆ ਜੀ।
ਅੱਛਾ, ਬਾਕੀ ਜਣੇ ਵੀ ਜਿਹੜਾ ਮੈਂ ਦੇਖ ਰਿਹਾ ਤੁਹਾਡੇ ਨਾਲ ਖੜੇ ਨੇਗੇ, ਤੇ ਪਹਿਲਾਂ ਤਾਂ ਦੱਸੋ ਵੀ ਗੋਲਡ ਮੈਡਲਿਸਟ ਕੌਣ ਕੌਣ ਹੈ ਤੁਹਾਡੇ ਚੋਂ, ਹੱਥ ਖੜਾ ਕਰਿਓ। ਅੱਛਾ, ਸਾਰੇ ਹੀ ਗੋਲਡ ਮੈਡਲਿਸਟ ਨੇ, ਮਤਲਬ ਇੰਨੇ ਸਾਰੇ ਬੱਚੇ, ਤੇ ਸਾਰੇ ਤੁਸੀਂ ਪੜ੍ਹਾਈ ਵੀ ਕਰਦੇ ਹੋਵੋਗੇ, ਪੜ੍ਹਦੇ ਵੀ ਹੋਵੋਗੇ ਨਾਲ ਨਾਲ। ਤੇ ਮੈਂ ਬਿਲਕੁਲ ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿ ਤੁਸੀਂ ਜਿਹੜਾ ਹੈ ਇੱਥੇ ਆਉਂਦੇ ਹੋ, ਇੰਨੀ ਵਧੀਆ ਟੀਮ ਹੈ ਤੁਹਾਡੇ ਨਾਲ, ਤੁਹਾਡੇ ਪੇਰੈਂਟਸ ਨਹੀਂ ਰੋਕਦੇ?
ਦੇਖੋ ਜੀ, ਪੇਰੈਂਟਸ ਨੇ ਤਾਂ ਮਤਲਬ ਕਿ ਆਪਾਂ ਗੱਤਕਾ ਸਿੱਖਦੇ ਹਾਂ, ਪੇਰੈਂਟਸ ਨੇ ਤਾਂ ਮਨਾ ਬਹੁਤ ਘੱਟ ਕੀਤਾ, ਪਰ ਕਈ ਵਾਰ ਬੋਲਦੇ ਸੀ ਕਿ ਪੜ੍ਹ ਲਾ, ਪੜ੍ਹ ਲਾ। ਇੱਦਾਂ ਨਹੀਂ ਹੁੰਦਾ ਵੀ ਜਿਹੜਾ ਗੇਮ ਖੇਡਦਾ ਉਹ ਪੜ੍ਹ ਨਹੀਂ ਸਕਦਾ, ਜਿਹੜਾ ਪੜ੍ਹ ਸਕਦਾ ਉਹ ਗੇਮ ਨਹੀਂ ਖੇਡ ਸਕਦਾ, ਕਿਉਂਕਿ ਆਪਾਂ ਨੂੰ ਗੇਮ 'ਚੋਂ ਵੀ ਬਹੁਤ ਨੰਬਰ ਮਿਲਦੇ ਆ, ਜਿਹੜੀ PSC ਵੱਲੋਂ ਨੰਬਰ ਮਿਲਦੇ ਆ। ਜੇ ਬੱਚਾ ਗੇਮ 'ਚ ਫਸਟ ਪੋਜੀਸ਼ਨ ਲੈ ਕੇ ਆਉਂਦਾ ਤਾਂ 25 ਨੰਬਰ ਮਿਲਦੇ ਆ, ਜਿਹਦੇ 5% ਬਣਦੇ ਆ, ਜੋ ਕਿ ਸਾਨੂੰ ਇੱਕ ਬਹੁਤ ਵੱਡੀ ਮੋਟੀਵੇਸ਼ਨ ਦਿੰਦਾ ਵਾ। ਅਤੇ ਸਾਡੇ ਸਕੂਲ ਦੇ ਟੀਚਰਸ ਨੇ ਵੀ ਬਹੁਤ ਮਿਹਨਤ ਕਰਾਈ, ਸਾਡੇ ਉਸਤਾਦ ਅਮਨਜੀਤ ਸਿੰਘ ਭੱਟੀ ਜੀ ਨੇ ਸਾਨੂੰ ਗੱਤਕੇ 'ਚ ਬਹੁਤ ਮਿਹਨਤ ਕਰਾਈ, ਜਿੰਨਾ ਕਰਕੇ ਅਸੀਂ ਗੋਲਡ ਮੈਡਲ ਜਿੱਤੇ ਅਤੇ ਅੱਜ ਮੈਂ 12th class ਵਿੱਚੋਂ 94% ਲੈ ਕੇ ਇੱਥੇ ਖੜ੍ਹਾ ਜੀ।
ਅੱਛਾ, 94% ਮਾਰਕਸ ਤੁਹਾਡੇ ਚ ਆਏ ਨੇ, ਮਤਲਬ ਕਿ ਇਹ ਸਾਰੇ ਬੱਚੇ ਹੀ ਜਿਹੜੇ ਨੇਗੇ ਪੜ੍ਹਨ ਦੇ ਵਿੱਚ ਇੰਨੇ ਹੁਸ਼ਿਆਰ ਨੇ ਤੇ ਨਾਲ ਨਾਲ ਗੱਤਕੇ ਦੇ ਵਿੱਚ ਵੀ ਗੋਲਡ ਮੈਡਲਿਸਟ ਨੇ। ਕਈ ਬੱਚੇ ਇਦਾਂ ਦੇ ਨੇ ਜਿਨ੍ਹਾਂ ਕੋਲੇ ਸਿਰਫ ਇੱਕ ਨਹੀਂ, ਦੋ ਦੋ, ਤਿੰਨ ਤਿੰਨ ਗੋਲਡ ਮੈਡਲ ਵੀ ਨੇ। ਈਵਨ ਕਿ ਇੰਟਰਨੈਸ਼ਨਲ ਲੈਵਲ ਤੇ, ਨੈਸ਼ਨਲ ਲੈਵਲ ਤੇ ਖੇਡੇ ਹੋਏ ਨੇਗੇ, ਅਸਾਮ ਦੇ ਵਿੱਚ ਜਾ ਕੇ ਗੇਮਸ ਖੇਡੀਆਂ ਨੇ ਬੱਚਿਆਂ ਨੇ ਤੇ ਹੋਰ ਬੜੇ ਸਾਰੇ ਜਿਹੜੇ ਸਟੇਜਿਸ ਨੇ ਉਹਨਾਂ ਦੇ ਉੱਪਰ ਜਾ ਕੇ ਪਰਫਾਰਮ ਕੀਤਾ। ਤੇ ਸਿਰਫ ਮੈਂ ਕਹਿੰਦਾ ਵੀ ਸਿਰਫ ਇੱਥੇ ਮੇਲਸ ਹੀ ਨਹੀਂ, ਫੀਮੇਲਸ ਵੀ ਨੇ, ਸਾਡੇ ਕੋਲੇ ਭੈਣਾਂ ਵੀ ਨੇ ਇੱਥੇ ਜਿਹੜੀਆਂ ਕਿ ਪਰਫਾਰਮ ਕਰਕੇ ਆਈਆਂ ਨੇ, ਗੋਲਡ ਮੈਡਲ ਜਿੱਤ ਕੇ ਆਈਆਂ ਨੇ। ਤੇ ਸਾਡੇ ਨਾਲ ਜਿਹੜਾ ਹੈ, ਇਹਨਾਂ ਦੇ ਆਰਗੇਨਾਈਜ਼ਰ ਜਿਹੜੇ ਨੇ ਉਹ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਵੀ ਤੁਸੀਂ ਇੰਨੀ ਵਧੀਆ ਟੀਮ ਜਿਹੜੀ ਆ ਉਹ ਕਿੱਦਾਂ ਤਿਆਰ ਕੀਤੀ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ ਕਿ ਤੁਹਾਡੀ ਟੀਮ ਇੰਨਾ ਵਧੀਆ ਪਰਫਾਰਮ ਕਰ ਰਹੀ ਹੈ, ਨਾਲ ਨਾਲ ਆਪਣੇ ਮਾਪਿਓ ਦਾ ਨਾਮ ਰੌਸ਼ਨ ਕਰ ਰਹੀ ਹੈ ਤੇ ਤੁਹਾਡਾ ਵੀ ਨਾਮ ਰੌਸ਼ਨ ਕਰ ਰਹੀ ਹੈ। ਤੇ ਮੈਂ ਜ਼ਰੂਰ ਜਾਣਨਾ ਚਾਹਾਂਗਾ ਕਿ ਇਹ ਟੀਮ ਸਾਰੀ ਜਿਹੜੀ ਹੈ ਤਿਆਰ ਕਰਨ ਲੱਗਿਆਂ ਤੁਹਾਨੂੰ ਕਿੰਨਾ ਕੁ ਟਾਈਮ ਲੱਗਦਾ, ਮਤਲਬ ਕਿੰਨੀ ਕੁ ਮਿਹਨਤ ਜਿਹੜੀ ਹੈ ਤੁਹਾਨੂੰ ਦੇਣੀ ਪੈਂਦੀ ਹੈ?
ਦੇਖੋ ਜੀ, ਅਸੀਂ ਚੜ੍ਹਦੀ ਕਲਾ ਗੱਤਕਾ ਅਕੈਡਮੀ 'ਚ ਈਵਨਿੰਗ ਅਸੀਂ 7 ਕੁ ਵਜੇ ਤੋਂ ਸਾਡੀ ਕਲਾਸ ਹੁੰਦੀ ਆ ਅਤੇ ਇਹ ਕਲਾਸ 9, 9:30 ਵਜੇ ਤੱਕ ਚੱਲਦੀ ਆ, ਜਿਹ 'ਚ ਬੱਚੇ ਟਾਈਮਲੀ ਆਉਂਦੇ ਆ ਅਤੇ ਮਿਹਨਤ ਕਰਦੇ ਆ। ਕੋਈ ਬੰਦਿਸ਼ ਨਹੀਂ ਹੈ ਇਹਨਾਂ ਨੂੰ ਕਿ ਤੁਸੀਂ ਇੰਨੇ ਵਜੇ ਆਉਣਾ, ਜਿਹਦਾ ਜਦੋਂ ਟਾਈਮ ਲੱਗਦਾ, ਕਿਉਂਕਿ ਦੇਖੋ ਬੱਚੇ ਪੜ੍ਹਦੇ ਆ, ਟਿਊਸ਼ਨਸ ਵੀ ਜਾਂਦੇ ਆ, ਸੋ ਉਹਦੇ ਹਿਸਾਬ ਦੇ ਨਾਲ ਆਪਣਾ ਕੰਮ ਮੈਨੇਜ ਕਰਦੇ ਆ। ਤਾਂ ਆਲਰੇਡੀ ਤੁਸੀਂ ਐਗਜ਼ਾਮਪਲ ਦੇਖ ਹੀ ਲਿਆ ਕਿ ਕਿਵੇਂ ਬੇਟਾ ਸਾਡਾ ਜਿਹੜਾ ਵਾ ਉਹ ਸਾਨੂੰ ਮਾਣ ਆ ਉਹਦੇ 'ਤੇ, ਕਿਉਂਕਿ ਉਹਨੇ ਪੂਰੇ ਪੰਜਾਬ ਦੇ ਵਿੱਚੋਂ ਟੋਪ ਕੀਤਾ। ਸੋ ਇਹੀ ਇਹਨਾਂ ਦਾ ਸ਼ਡਿਊਲ ਆ, ਇਹਨੂੰ ਫੋਲੋ ਕਰਦੇ ਆ ਅਤੇ ਵਧੀਆ ਸਾਡੇ ਕੋਲ ਐਗਜ਼ਾਮਪਲ ਸੈੱਟ ਹੋਇਆ ਇਸ ਵਾਰ।
ਅੱਛਾ ਵੀਰ ਜੀ, ਇੱਕ ਚੀਜ਼ ਤਾਂ ਜ਼ਰੂਰ ਹੋਣੀ ਕਿ ਕਿਉਂਕਿ ਨਾ ਕੋਈ ਵੀ ਵੱਡੀ ਗੇਮ ਜਿਹੜੀ ਬੱਚੇ ਨੂੰ ਸਿਖਾਈ ਜਾਂਦੀ ਹੈ ਜਾਂ ਪੇਰੈਂਟਸ ਵੀ ਜਿਹੜਾ ਹੈ ਉਹ ਬੱਚਿਆਂ ਨੂੰ ਭੇਜਦੇ ਨੇ, ਅੱਜ ਕੱਲ੍ਹ ਏਡੇ ਵੱਡੇ ਵੱਡੇ ਕੋਚਿਸ ਕੋਲੇ ਭੇਜਦੇ ਨੇਗੇ, ਪਤਾ ਨਹੀਂ ਕਿੰਨੇ ਕੁ ਰੁਪਏ ਲਾ ਦਿੰਦੇ ਹੋਣੇ, ਤੇ ਜੇ ਬੱਚੇ ਗੋਲਡ ਮੈਡਲ ਲੈ ਕੇ ਆਏ ਨੇ, ਪੈਸਿਆਂ ਤੁਸੀਂ ਮੋਟੇ ਲੈਂਦੇ ਹੋਣੇ ਜ਼ਰੂਰ।
ਨਹੀਂ ਜੀ, ਅਸੀਂ ਅੱਜ ਤੋਂ 10 ਸਾਲ ਪਹਿਲਾਂ ਅਸੀਂ ਗੱਤਕਾ ਅਖਾੜਾ ਸ਼ੁਰੂ ਕੀਤਾ ਸੀਗਾ ਅਤੇ ਉਰੇ ਅਸੀਂ ਨਿਸ਼ਕਾਮ ਸਿਖਾਉਂਦੇ ਹਾਂ ਜੀ। ਜਿੰਨੇ ਵੀ ਸਾਡੇ ਵੀਰ ਨੇ ਉਰੇ ਸਾਰੇ ਨਿਸ਼ਕਾਮ ਸੇਵਾ ਕਰਦੇ ਨੇ, ਈਵਨ ਕਿ ਉਸਤਾਦ ਅਮਨਜੀਤ ਸਿੰਘ ਭੱਟੀ, ਉਹ ਵੀ ਉਰੇ ਨਿਸ਼ਕਾਮ ਸੇਵਾ ਕਰਦੇ ਨੇ। ਸੋ ਕਿਸੇ ਬੱਚੇ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ, ਅਸੀਂ ਨਿਸ਼ਕਾਮ ਸਿਖਾਉਂਦੇ ਹਾਂ ਇਹਨਾਂ ਨੂੰ। ਅਤੇ ਬਾਕੀ ਤੁਸੀਂ ਦੇਖ ਹੀ ਲਿਆ ਕਿ ਇਹ ਮੱਲਾਂ ਕਿੱਥੇ ਕਿੱਥੇ ਮਾਰ ਕੇ ਆਏ ਆ, ਕਿ ਹਰ ਇੰਡੀਆ ਦੇ ਹਰ ਕੋਨੇ ਦੇ ਵਿੱਚ ਗਏ ਆ ਬੱਚੇ ਅਤੇ ਉੱਥੋਂ ਹਮੇਸ਼ਾ ਜਿੱਤ ਕੇ ਹੀ ਆਏ ਨੇ ਜੀ।
ਤਾਂ ਤੁਸੀਂ ਮਤਲਬ ਆਪਣਾ ਟਾਈਮ ਵੀ ਡਿਵੋਟ ਕਰਦੇ ਹੋ, ਤੁਸੀਂ ਇਹਨਾਂ ਨੂੰ ਸਿਖਾਉਂਦੇ ਵੀ ਹੋ, ਤੁਸੀਂ ਆਪਣੀ ਫੈਮਿਲੀ 'ਚੋਂ ਟਾਈਮ ਕੱਢ ਕੇ, ਅੱਜ ਕੱਲ੍ਹ ਤਾਂ ਬੰਦਾ ਇੰਨਾ ਬਿਜ਼ੀ ਹੁੰਦਾ ਹੈ ਕਿ ਕਿਤੇ ਜਾਣ ਦਾ, ਕਿਸੇ ਨੂੰ ਮਿਲਣ ਦਾ ਵੀ ਟਾਈਮ ਨਹੀਂ ਹੁੰਦਾ, ਤੁਸੀਂ ਫਿਰ ਰੋਜ਼ 2-3 ਘੰਟੇ ਕੱਢ ਕੇ ਜਿਹੜਾ ਬੱਚਿਆਂ ਨੂੰ ਸਿਖਾਉਂਦੇ ਹੋ, ਤੁਹਾਨੂੰ ਕੀ ਬੈਨੀਫਿਟ ਇਹਦੇ ਵਿੱਚ?
ਵੀਰ ਜੀ, ਬਸ ਵਾਹਿਗੁਰੂ ਜੀ ਨੇ ਸੇਵਾ ਲਾਈ ਹੋਈ ਹੈ ਜੀ। ਸੋ ਅਸੀਂ ਇਹ ਨਹੀਂ ਦੇਖਦੇ ਕਿ ਸਾਨੂੰ ਇਹ ਹੁੰਦਾ ਕਿ ਚਲੋ ਬੱਚੇ ਚੰਗੇ ਪਾਸੇ ਲੱਗੇ ਆ, ਹੈ ਨਾ, ਕੋਈ ਨਸ਼ਿਆਂ ਤੋਂ ਦੂਰ ਨੇ, ਹੈ ਨਾ, ਆਪਣੀ ਪੜ੍ਹਾਈ ਕਰਦੇ ਆ। ਤੁਸੀਂ ਐਗਜ਼ਾਮਪਲ ਦੇਖ ਹੀ ਲਏ ਨੇ। ਸੋ ਸਾਨੂੰ ਇਹਦੇ ਤੋਂ ਕੋਈ ਇਨਕਮ ਨਹੀਂ ਹੈਗੀ, ਬਟ ਇਹ ਸਾਡਾ ਸ਼ੌਂਕ ਕਹਿ ਲਓ ਤੁਸੀਂ ਜਾਂ ਬੱਚਿਆਂ ਨਾਲ ਪਿਆਰ ਕਹਿ ਲਓ, ਕਿਉਂਕਿ ਉਹ ਇੰਨਾ ਪਿਆਰ ਦਿੰਦੇ ਆ ਸਾਨੂੰ। ਸੋ ਅਸੀਂ ਉਸ ਚੀਜ਼ ਨੂੰ ਲੈ ਕੇ ਚੱਲਦੇ ਹਾਂ। ਪੈਸਾ ਦੇਖੋ ਆਉਂਦਾ ਜਾਂਦਾ ਰਹਿੰਦਾ, ਪੈਸਾ ਨਹੀਂ ਇੰਨਾ ਮੈਟਰ ਕਰਦਾ, ਬਟ ਮੇਨ ਆ ਕਿ ਸਾਡੇ ਬੱਚੇ ਜਿਹੜੇ ਨੇ ਵਧੀਆ ਮੱਲਾਂ ਮਾਰ ਰਹੇ ਨੇ ਹਰ ਫੀਲਡ ਦੇ ਵਿੱਚ, ਚਾਹੇ ਉਹ ਪੜ੍ਹਾਈ ਆ, ਚਾਹੇ ਉਹ ਖੇਡਾਂ ਨੇ। ਸੋ ਸਾਨੂੰ ਬਹੁਤ ਪ੍ਰਾਊਡ ਹੈ ਇਹਨਾਂ ਸਾਰਿਆਂ 'ਤੇ ਬਹੁਤ ਪ੍ਰਾਊਡ ਹੈ ਜੀ।
ਅੱਛਾ, ਇੱਕ ਤਾਂ ਗੱਲ ਹੋ ਗਈ, ਚਲੋ ਠੀਕ ਹੈ, ਤੁਹਾਡੇ ਕੋਲੇ ਜਿਹੜੇ ਵੀਰ ਆਉਂਦੇ ਨੇਗੇ ਬਹੁਤ ਵਧੀਆ ਗੱਲ ਹੈ, ਭੈਣਾਂ ਵੀ ਤੁਹਾਡੇ ਕੋਲੇ ਆਉਂਦੀਆਂ ਨੇ। ਪੇਰੈਂਟਸ ਜਿਹੜਾ ਅਕਸਰ ਨਾ ਡਰਦੇ ਹੁੰਦੇ ਨੇਗੇ ਵੀ ਭੈਣਾਂ ਨੂੰ ਇੱਦਾਂ ਇਸ ਥਾਂ 'ਤੇ ਭੇਜਣਾ ਕਿਤੇ ਜਾਂ ਮਤਲਬ ਪੜ੍ਹਾਈ ਕਰਨ, ਆਪਣਾ ਘਰ ਬਾਰ ਦੇਖਣ, ਸਾਂਭਣ ਸਾਰਾ ਕੁਛ, ਵੀ ਆਹ ਕੀ ਕੁਛ ਜਿਹੜਾ ਹੈ ਕਿੱਧਰ ਲੱਗੀਆਂ ਹੋਈਆਂ ਨੇਗੀਆਂ। ਫਿਰ ਇਹ ਇਹਨਾਂ ਨੂੰ ਤੁਸੀਂ ਕਿੱਦਾਂ ਇੱਥੇ ਸਿਖਾਉਂਦੇ ਹੋ, ਕਰਦੇ ਹੋ ਮੈਨੇਜ?
ਦੇਖੋ ਜੀ, ਜਿਵੇਂ ਵੀਰ ਆਉਂਦੇ ਆ ਉੱਦਾਂ ਹੀ ਭੈਣਾਂ ਆਉਂਦੀਆਂ ਨੇ, ਔਰ ਇਹਨਾਂ ਦੇ ਪੇਰੈਂਟਸ ਤੋਂ ਸਾਨੂੰ ਪੂਰੀ ਸਪੋਰਟ ਮਿਲਦੀ ਆ ਕਿ ਅਸੀਂ ਇਹਨਾਂ ਨੂੰ ਕਿਤੇ ਵੀ ਲੈ ਕੇ ਜਾਣਾ, ਚਾਹੇ ਇਹ ਅਸਾਮ ਵੀ ਗਈਆਂ ਨੇ, ਠੀਕ ਹੈ, ਚੰਡੀਗੜ੍ਹ ਵੀ ਸਾਡੇ ਨਾਲ ਗਈਆਂ ਨੇ। ਸੋ ਹਰ ਕੋਨੇ ਦੇ ਵਿੱਚ ਇਹ ਸਾਡੇ ਨਾਲ ਗਈਆਂ ਨੇ ਅਤੇ ਇਹ ਪੂਰੀਆਂ ਸੇਫ ਹੁੰਦੀਆਂ ਨੇ, ਕੋਈ ਐਡੀ ਗੱਲ ਨਹੀਂ। ਔਰ ਮਾਪਿਆਂ ਦਾ ਮੇਨ ਵਿਸ਼ਵਾਸ ਆ ਸਾਡੇ 'ਤੇ। ਸੋ ਉਸ ਵਿਸ਼ਵਾਸ ਨੂੰ ਚੱਲਦੇ ਹੋਏ ਅਸੀਂ ਵੀ ਕੋਸ਼ਿਸ਼ ਕਰੀਦੀ ਆ ਕਿ ਉਹਨਾਂ ਦੇ ਵਿਸ਼ਵਾਸ 'ਤੇ ਪੂਰਾ ਉਤਰੀਏ ਅਤੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ ਜੀ।
ਅੱਛਾ, ਕਿੰਨਾ ਕੁ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ ਭੈਣਾਂ ਨੂੰ ਆਪਣੀ ਜਿਹੜੀ ਸੈਲਫ ਡਿਫੈਂਸ ਦੀ ਪਾਵਰ ਜਿਹੜੀ ਸਿੱਖਣੀ ਹੋ?
ਦੇਖੋ ਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਜਿੰਨੀਆਂ ਵੀ ਭੈਣਾਂ ਵੱਧ ਤੋਂ ਵੱਧ ਆ ਸਕਣ ਸਾਡੇ ਕੋਲ। ਇਸ ਟਾਈਮ ਸਾਡੇ ਕੋਲ 10 ਤੋਂ 12 ਭੈਣਾਂ ਨੇ, ਟੀਮ ਆ ਸਾਡੇ ਕੋਲ। ਸੋ ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਮਾਪੇ ਇਸ ਪ੍ਰਤੀ ਅੱਗੇ ਕਦਮ ਲੈਣ ਤਾਂ ਕਿ ਕਿਉਂਕਿ ਦੇਖੋ ਸੈਲਫ ਡਿਫੈਂਸ ਬਹੁਤ ਜ਼ਰੂਰੀ ਆ ਅੱਜ ਕੱਲ੍ਹ ਦੇ ਸਮੇਂ ਵਿੱਚ, ਤੁਸੀਂ ਜਿੱਦਾਂ ਦੇ ਹਾਲਾਤ ਨੇ। ਸੋ ਇਹ ਅਸੀਂ ਚਾਹੁੰਦੇ ਹਾਂ। ਦੂਜਾ, ਬੱਚੇ ਅੱਜ ਕੱਲ੍ਹ ਫੋਨਾਂ ਦੇ ਵਿੱਚ ਬਹੁਤ ਜ਼ਿਆਦਾ ਆਪਣਾ ਟਾਈਮ ਇਨਵੈਸਟ ਕਰਦੇ ਆ, ਸੋ ਉਰੇ ਆ ਕੇ ਮਹਾਰਾਜ ਦੇ ਆਪਣਾ ਪਾਠ ਕਰਦੇ ਆ, ਹੈ ਨਾ, ਬਾਣੀ ਬਾਣੇ ਨਾਲ ਜੁੜਦੇ ਆ। ਸੋ ਸਾਡੇ ਲਈ ਤਾਂ ਇਹ ਪ੍ਰਾਊਡ ਵਾਲੀ ਗੱਲ ਆ ਕਿ ਅਸੀਂ ਬੱਚਿਆਂ ਨੂੰ ਚੰਗੇ ਪਾਸੇ ਲਾਇਆ ਹੋਇਆ।
ਅੱਛਾ, ਇੱਕ ਮੈਂ ਹੋਰ ਇੱਥੇ ਸੁਣਨ 'ਚ ਮੈਨੂੰ ਆਇਆ ਸੀਗਾ ਕਿ ਤੁਹਾਡੇ ਕੋਲੇ ਸਿਰਫ ਜਿਹੜੇ ਸਿੱਖ ਪਰਿਵਾਰ ਨੇ ਉਹਨਾਂ ਦੇ ਵਿੱਚੋਂ ਹੀ ਬੱਚੇ ਨਹੀਂ ਆਉਂਦੇ, ਤੁਸੀਂ ਬਾਕੀ ਜਿਹੜੇ ਪਰਿਵਾਰ ਨੇ ਉਹਨਾਂ 'ਚੋਂ ਵੀ ਬੱਚੇ ਆਉਂਦੇ ਨੇਗੇ। ਮੈਂ ਜ਼ਰੂਰ ਚਾਹਾਂਗਾ ਕਿ ਇੱਕ ਵਾਰੀ ਜ਼ਰੂਰ ਤੁਸੀਂ ਉਹ ਉਸ ਬੱਚੇ ਨਾਲ ਵੀ ਮਿਲਵਾਓ ਤੇ ਮਾੜਾ ਜਿਹਾ ਦੱਸੋ ਕਿ ਉਹਨੇ ਕਿੰਨੀਆਂ ਕੁ ਮੱਲਾਂ ਮਾਰੀਆਂ ਨੇ।
ਹਾਂਜੀ, ਸਾਡੇ ਕੋਲ ਹਿੰਦੂ ਰਿਲੀਜਨ ਤੋਂ ਵੀ ਇੱਕ ਬੇਟੀ ਹੈ ਜੀ, ਗੀਤਾ ਮੰਡਲ ਹੈ ਉਹਨਾਂ ਦਾ ਨਾਮ। ਸੋ ਇਹ ਬੇਟੀ ਵੀ ਸਾਡੇ ਕੋਲ ਅੱਜ ਤੋਂ 5 ਸਾਲ ਪਹਿਲਾਂ ਆਈ ਸੀਗੀ। ਸੋ ਇਹਦਾ ਮਨ ਸੀਗਾ ਕਿ ਅਸੀਂ ਗੱਤਕਾ ਸਿੱਖਣਾ। ਸੋ ਅਸੀਂ ਇਹਨਾਂ ਨੂੰ ਮਨਾ ਨਹੀਂ ਕੀਤਾ ਸੀਗਾ ਕਿ ਜ਼ਰੂਰ ਆਓ ਤੁਸੀਂ, ਔਰ ਅਸੀਂ ਕਦੀ ਨਹੀਂ ਇਹਨਾਂ ਨੂੰ ਇਹ ਕਿਹਾ ਕਿ ਤੁਸੀਂ ਆਪਣੇ ਧਰਮ ਨੂੰ ਨਹੀਂ ਮੰਨਣਾ। ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ। ਸੋ ਇਹਨਾਂ ਨੂੰ ਅਸੀਂ ਸ਼ਸਤਰ ਵਿੱਦਿਆ ਸਿਖਾਉਂਦੇ ਹਾਂ, ਸਿੱਖਦੇ ਆ ਸਾਡੇ ਕੋਲ। ਸੋ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ। ਸੋ ਇਹ ਸਾਡੇ ਕੋਲ ਆਉਂਦੇ ਆ ਜਦੋਂ ਵੀ, ਇਹ ਹਮੇਸ਼ਾ ਸਾਡੇ ਕੋਲ ਰਹੇ ਆ ਔਰ ਇਹ 5 ਸਾਲ ਹੋ ਗਏ ਇਹਨਾਂ ਨੂੰ ਸਾਡੇ ਨਾਲ ਜੁੜਿਆ ਹੋਇਆ। ਸੋ ਵਧੀਆ ਚੱਲ ਰਿਹਾ ਸਭ ਕੁਛ।
ਇਹਨਾਂ ਨੇ ਕੀ ਕੁਝ ਹੁਣ ਤੱਕ ਕਿਹੜੇ ਮੈਡਲ ਜਿੱਤੇ ਨੇਗੇ?
ਇਹ ਨੈਸ਼ਨਲ ਦੇ ਵਿੱਚੋਂ, ਅਸਾਮ ਦੇ ਵਿੱਚੋਂ ਗੋਲਡ ਨੇ ਜੀ। ਇਹ ਖੇਡਾਂ ਵਤਨ ਪੰਜਾਬ ਦੀਆਂ ਲਾਸਟ ਈਅਰ ਜੋ ਹੋਈਆਂ ਸੀ, ਉਹਦੇ ਵਿੱਚ ਇਹਨਾਂ ਦਾ ਗੋਲਡ ਸੀਗਾ ਜੀ। ਸੋ
ਅੱਛਾ, ਇੱਕ ਮੈਂ ਚੀਜ਼ ਹੋਰ ਜਾਣਨਾ ਚਾਹਾਂਗਾ ਕਿ ਪੇਰੈਂਟਸ ਨਾ ਨਾਰਮਲੀ ਕਹਿੰਦੇ ਨੇ ਵੀ ਗੱਤਕਾ ਜਿਹੜਾ ਹੁੰਦਾ ਹੈ ਖੇਡ ਕੇ ਸਿਰਫ ਨਗਰ ਕੀਰਤਨ ਦੇ ਵਿੱਚ ਬੱਚੇ ਪਰਫਾਰਮ ਕਰ ਲੈਂਦੇ ਨੇ, ਬਸ ਠੀਕ ਹੈ, ਉੱਥੋਂ ਤੱਕ ਸੀਮਤ ਹੈ। ਅਸੀਂ ਇਹ ਸਪੋਰਟ ਕਿਉਂ ਸਿਖਾਈਏ ਬੱਚੇ ਨੂੰ? ਅਸੀਂ ਫੁੱਟਬਾਲ ਸਿਖਾਵਾਂਗੇ, ਅਸੀਂ ਹਾਕੀ ਸਿਖਾਵਾਂਗੇ, ਘੱਟੋ ਘੱਟ ਕੋਈ ਅੱਗੇ ਜਾ ਕੇ ਕੋਈ ਗਵਰਨਮੈਂਟ ਵੱਲੋਂ ਕੋਈ ਸਾਨੂੰ ਫੈਸਿਲਿਟੀ ਮਿਲੂਗੀ, ਕੋਈ ਮਾਰਕਸ ਆਉਣਗੇ ਬੱਚਿਆਂ ਦੇ। ਤੇ ਮੈਂ ਜ਼ਰੂਰ ਜਾਣਨਾ ਚਾਹਾਂ ਕਿ ਇਹਨੂੰ ਸਰਕਾਰ ਨੇ ਕੋਈ ਮਾਨਤਾ ਦਿੱਤੀ ਹੈ ਹਾਲੇ ਤੱਕ?
ਜੀ ਬਿਲਕੁਲ, ਜਿਵੇਂ ਕਿ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੀ ਅਗਵਾਈ ਵਿੱਚ ਅਸੀਂ ਖੇਡਦੇ ਹਾਂ। ਸਾਰੇ ਜਿੰਨੇ ਬੱਚੇ ਨੇ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੀ ਅਗਵਾਈ 'ਚ ਖੇਡਦੇ ਆ। ਸੋ ਗੱਤਕੇ ਨੂੰ ਐਕਰੀਡੇਸ਼ਨ ਆਲਰੇਡੀ ਮਿਲ ਚੁੱਕੀ ਆ, ਗ੍ਰੇਡਿੰਗ ਹੋ ਚੁੱਕੀ ਆ ਗੱਤਕੇ ਦੀ, ਐਂਡ ਇਸ ਦੇ ਬੇਸਿਸ 'ਤੇ ਕਈ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਵੀ ਮਿਲੀਆਂ ਨੇ। ਐਂਡ ਆਉਣ ਵਾਲਾ ਸਮਾਂ ਬਹੁਤ ਹੀ ਬਰਾਈਟ ਆ, ਫਿਊਚਰ ਬਹੁਤ ਬਰਾਈਟ ਆ ਬੱਚਿਆਂ ਦਾ। ਈਵਨ ਕਿ ਸਾਨੂੰ ਯੂਨੀਵਰਸਿਟੀਜ਼ ਤੋਂ ਕਾਲ ਆ ਚੁੱਕੀਆਂ ਨੇ ਆਲਰੇਡੀ ਕਿ ਅਸੀਂ ਬੱਚਿਆਂ ਨੂੰ, ਜਿਹੜੇ ਤੁਹਾਡੇ ਬੱਚੇ ਗੋਲਡ ਮੈਡਲਿਸਟ ਨੇ, ਉਹਨਾਂ ਦੀ ਤੁਸੀਂ ਐਡਮਿਸ਼ਨ ਕਰਾਓ, ਅਸੀਂ ਫ੍ਰੀ ਆਫ ਕਾਸਟ ਉਹਨਾਂ ਨੂੰ ਕੋਰਸਸ ਕਰਾਵਾਂਗੇ, ਚਾਹੇ ਉਹ ਲੱਖ ਰੁਪਏ ਦਾ ਕੋਰਸ ਹੋਵੇ, ਚਾਹੇ 2 ਲੱਖ ਦਾ, ਚਾਹੇ 5 ਲੱਖ ਦਾ। ਸੋ ਪੇਰੈਂਟਸ ਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਦੀ ਇਸ ਚੀਜ਼ ਦੇ ਵਿੱਚ ਹੈਲਪ ਹੋ ਰਹੀ, ਕਿ ਤੁਹਾਨੂੰ ਪਤਾ ਕਿਉਂਕਿ ਆਪਣੇ ਇੰਡੀਆ ਦੇ ਵਿੱਚ ਪੜ੍ਹਾਈ ਬਹੁਤ ਜ਼ਿਆਦਾ ਕੋਸਟਲੀ ਆ। ਸੋ ਉਸ ਚੀਜ਼ ਨੂੰ ਲੈ ਕੇ ਅਸੀਂ ਚੱਲਦੇ ਹਾਂ ਅਤੇ ਸਾਨੂੰ ਬਹੁਤ ਅੱਛੇ ਰਿਜ਼ਲਟ ਮਿਲ ਰਹੇ ਆ, ਔਰ ਕਾਲਜਸ ਤੋਂ ਸਾਨੂੰ ਆਲਰੇਡੀ ਫੋਨ ਆ ਚੁੱਕੇ ਆ ਕਿ ਤੁਸੀਂ ਬੱਚੇ ਭੇਜੋ, ਜਿਹੜੇ ਪਲੱਸ 2 ਹੋ ਜਾਂਦੇ ਆ, ਅਸੀਂ ਉਹਨਾਂ ਨੂੰ ਗ੍ਰੈਜੂਏਸ਼ਨ ਫ੍ਰੀ ਆਫ ਕਾਸਟ, ਚਾਹੇ ਉਹ ਕਿਸੇ ਵੀ ਫੀਲਡ 'ਚ ਕਰਨਾ ਚਾਹੁੰਦਾ, ਅਸੀਂ ਕਰਾਵਾਂਗੇ। ਅਸੀਂ ਸਾਰੇ ਮਿਲ ਕੇ ਇਸ ਅਖਾੜੇ ਨੂੰ ਸਾਂਭਦੇ ਹਾਂ, ਅਕੈਡਮੀ ਨੂੰ ਸਾਂਭਦੇ ਹਾਂ ਜੀ। ਮੇਰੇ ਨਾਲ ਮੇਰੇ ਵੀਰ ਨੇ, ਵੱਡੇ ਭਰਾ ਨੇ ਮੇਰੇ, ਅਤੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ ਇਹ ਵੀਰ ਸਾਰੇ। ਅਸੀਂ ਅਖਾੜੇ ਨੂੰ ਸਾਂਭਦੇ ਹਾਂ ਅਤੇ ਇਹ ਬੱਚਿਆਂ ਨੇ ਕਿਤੇ ਜਾਣਾ ਹੁੰਦਾ, ਕਿਤੇ ਆਉਣਾ ਹੁੰਦਾ, ਇਹਨਾਂ ਸਾਰੀਆਂ ਚੀਜ਼ਾਂ ਦਾ ਕਿਹੜਾ ਮੈਨੇਜ ਕਰਦੇ ਹਾਂ, ਉਹ ਅਸੀਂ ਸਾਰੇ ਮਿਲ ਕੇ ਕਰਦੇ ਹਾਂ, ਕਿਉਂਕਿ ਹਰ ਇੱਕ ਕੋਲ ਟਾਈਮ ਨਹੀਂ ਹੁੰਦਾ। ਸੋ ਅਸੀਂ ਸਾਰੇ ਵੀਰ ਮੇਰੇ ਨੇ ਜਿਹੜੇ ਅਸੀਂ ਟਾਈਮ ਕੱਢਦੇ ਹਾਂ ਬੱਚਿਆਂ ਵਾਸਤੇ, ਐਂਡ ਰਿਜ਼ਲਟ ਤੁਸੀਂ ਦੇਖ ਹੀ ਚੁੱਕੇ ਹੋ ਆਲਰੇਡੀ।
ਵੀਰ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਜਿਵੇਂ ਬੱਚੇ ਜਾਂਦੇ ਨੇਗੇ, ਇੰਨੀ ਦੂਰ ਦੂਰ ਪਰਫਾਰਮ ਕਰਦੇ ਨੇ, ਤੁਸੀਂ ਇੱਕ ਪਾਸੇ ਤਾਂ ਇਹਨਾਂ ਤੋਂ ਕੋਈ ਵੀ ਪੈਸੇ ਨਹੀਂ ਲੈਂਦੇ ਹੈਗੇ, ਉਹ ਸਾਰਾ ਖਰਚਾ ਜਿਹੜਾ ਫਿਰ ਉਹ ਕਿੱਥੋਂ ਹੁੰਦਾ?
ਉਹ ਸਾਰਾ ਖਰਚਾ ਅਸੀਂ ਸਾਰੇ ਵੀਰ ਮਿਲ ਕੇ ਮੈਨੇਜ ਕਰਦੇ ਹਾਂ ਅਤੇ ਇੱਕ ਅਸੀਂ ਸਾਲ ਬਾਅਦ ਇੱਥੇ ਗੱਤਕਾ ਕੱਪ ਕਰਾਉਂਦੇ ਹਾਂ ਜੀ, ਅਤੇ ਉੱਥੋਂ ਵੀ ਸਾਨੂੰ ਕੁਛ ਫੰਡਿੰਗ, ਜਿੱਦਾਂ ਉਹ ਸਾਰੀ ਫੰਡਿੰਗ ਅਸੀਂ ਆਪਸ 'ਚ ਰਲ ਕੇ ਮੈਨੇਜ ਕਰਦੇ ਹਾਂ। ਜਿੱਦਾਂ ਖੇਡਣ ਜਾਂਦੇ ਹਾਂ, ਬੱਚੇ ਫਸਟ ਆਉਂਦੇ ਆ, ਉੱਥੋਂ ਇਨਾਮ ਮਿਲਦੇ ਆ, ਇਹ ਸਾਰਾ ਕੁਛ ਅਸੀਂ ਇੱਦਾਂ ਮਿਲ ਕੇ ਮੈਨੇਜ ਕਰਦੇ ਹਾਂ ਜੀ ਸਾਰਾ।
ਅਪਰੋਕਸੀਮੇਟਲੀ ਹੁਣ ਤੱਕ ਕਿੰਨੇ ਕੁ ਇਨਾਮ, ਕਿੰਨੇ ਕੁ ਮੈਡਲ, ਕਿੰਨੇ ਕੁ ਜਿਹੜੇ ਆ ਟਰੋਫੀਜ਼ ਬੱਚੇ ਜਿੱਤ ਚੁੱਕੇ ਹੋਣਗੇ?
ਮੇਰੇ ਹਿਸਾਬ ਨਾਲ ਨੀਅਰ ਅਬਾਊਟ ਉੱਪਰ ਗੁਰੂ ਘਰ ਦੇ ਵਿੱਚ ਹੀ ਟਰੋਫੀਜ਼ ਪਈਆਂ, 35 ਤੋਂ 40 ਟਰੋਫੀਜ਼ ਜਿਹੜੀਆਂ ਪਈਆਂ ਨੇ ਉੱਪਰ ਜੀ ਸਾਡੇ ਕੋਲ। ਤੇ ਮੈਡਲਾਂ ਦੀ ਤਾਂ ਅਸੀਂ ਗਿਣਤੀ ਨਹੀਂ ਕਰ ਸਕਦੇ ਕਿੰਨੇ ਕੁ ਮੈਡਲ। ਸਾਰੇ ਬੱਚੇ ਜਿੰਨੇ ਤੁਸੀਂ ਦੇਖ ਰਹੇ ਹੋ, ਸਾਰੇ ਹੀ ਕੋਈ ਦੋ ਵਾਰੀ ਮੈਡਲ, ਕੋਈ ਤਿੰਨ ਵਾਰੀ ਗੋਲਡ ਮੈਡਲ, ਕੋਈ ਸਿਲਵਰ ਮੈਡਲ, ਸਾਰੇ ਬੱਚੇ ਗੋਲਡ ਮੈਡਲਿਸਟ ਨੇ ਜੀ ਇੱਥੇ ਆਪਣੇ। ਤੇ ਇਹ ਅਖਾੜਾ 2014 ਦੇ ਵਿੱਚ ਸਰਦਾਰ ਸੁਖਦੇਵ ਸਿੰਘ ਮੁੰਡੀ ਜੀ ਨੇ ਸਵਰਗਵਾਸੀ, ਉਹਨਾਂ ਤੋਂ ਸ਼ੁਰੂ ਹੋ ਕੇ ਅੱਜ 2024, 10 ਸਾਲ ਹੋ ਗਏ ਸਾਨੂੰ ਇਸ ਅਖਾੜੇ ਦੀ ਸੇਵਾ ਕਰਦੇ ਹੋਏ। ਚਲੋ ਗੁਰੂ ਸਾਹਿਬ ਸਾਡੇ ਕੋਲੋਂ ਸੇਵਾ ਲੈ ਰਹੇ ਆ। ਇਹ ਮੇਰਾ ਛੋਟਾ ਵੀਰ ਹਰਮਨਦੇਵ ਸਿੰਘ, ਮੇਰਾ ਵੀਰ ਨਰਿੰਦਰ ਸਿੰਘ, ਰਣਵੀਰ ਸਿੰਘ, ਇਹ ਜਗਦੀਪ ਸਿੰਘ, ਅਸੀਂ ਸਾਰੇ ਵੀਰ ਜਾਣੀ ਇੱਥੇ ਟਾਈਮ ਦੇ ਕੇ ਸਾਰਿਆਂ ਨੇ ਇੰਨਾ ਕੁ ਜਾਣੀ ਮਿਹਨਤ ਕਰਾਈ ਹੈ ਬੱਚਿਆਂ ਨੂੰ। ਸਰਦਾਰ ਅਮਨਜੀਤ ਸਿੰਘ ਭੱਟੀ ਵੀਰ, ਜਿਨ੍ਹਾਂ ਦਾ ਅਸੀਂ ਦੇ ਨਹੀਂ ਦੇ ਸਕਦੇ, ਉਹਨਾਂ ਨੇ ਤਾਂ ਟਾਈਮ ਬਹੁਤ ਦਿੱਤਾ ਅਖਾੜੇ ਨੂੰ, ਉਹਨਾਂ ਨੇ ਮਿਹਨਤ ਕਰਾਈ ਬੱਚਿਆਂ ਨੂੰ। ਸਾਰਿਆਂ ਨੇ ਜਾਣੀ ਰਲ ਕੇ ਅਸੀਂ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਗੁਰੂ ਘਰ ਦੀ ਜਿਹੜੀ ਮੈਨੇਜਮੈਂਟ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਸੁੱਖਾ ਸਿੰਘ ਜੀ ਮੁੱਖ ਸੇਵਾਦਾਰ, ਸਾਨੂੰ ਉਹਨਾਂ ਦਾ ਵੀ ਬੜਾ ਸਹਿਯੋਗ ਰਿਹਾ। ਕੋਈ ਦੇਖੋ, ਇੱਕ ਬੰਦਾ ਤਾਂ ਨਹੀਂ ਇਹ ਚੀਜ਼ ਕਰ ਸਕਦਾ, ਇਹਦੇ ਲਈ ਤਾਂ ਪੂਰੀ ਟੀਮ ਹੁੰਦੀ ਹੈ, ਮੈਨੇਜਮੈਂਟ ਹੁੰਦੀ ਹੈ। ਇਸ ਕਰਕੇ ਅਸੀਂ ਸਾਰਿਆਂ ਨੇ ਮੋਢੇ ਨਾਲ ਮੋਢਾ ਲਾ ਕੇ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਮੈਂ ਸਾਰੇ ਵੀਰਾਂ ਦਾ ਵੀ ਪੂਰਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ, ਪ੍ਰਬੰਧਕ ਕਮੇਟੀ ਗੁਰਦੁਆਰਾ ਚੜ੍ਹਦੀ ਕਲਾ ਸਾਹਿਬ 33 ਫੁੱਟ ਰੋਡ, ਇਹਨਾਂ ਦਾ ਵੀ ਪੂਰਾ ਸਾਨੂੰ ਸਹਿਯੋਗ ਰਿਹਾ। ਬੱਚਿਆਂ ਨੂੰ ਕਦੇ ਸਾਨੂੰ ਆਉਣ ਜਾਣ ਦੇ ਲਈ ਪਾਲਕੀ ਸਾਹਿਬ, ਗੱਡੀ, ਜੋ ਵੀ ਲੋੜ ਪਈ ਹੈ, ਸਾਡੇ ਨਾਲ ਖੜ੍ਹੇ ਆ।
ਮਤਲਬ ਕਿ ਦੇਖੋ ਕਿੰਨਾ ਸੌਖਾ ਰਾਹ ਹੈ ਕਿ ਨਾ ਤਾਂ ਇੱਥੇ ਵੀਰਾਂ ਨੇ ਕੋਈ ਵੀ ਤੁਹਾਡੇ ਤੋਂ ਪੈਸੇ ਲੈਣੇ ਗੱਤਕਾ ਸਿੱਖਣ ਵਾਸਤੇ। ਨੰਬਰ 1, ਅਸੀਂ ਜਿੰਮ ਜਾਂਦੇ ਹਾਂ, ਉੱਥੇ ਜਾ ਕੇ ਆਪਾਂ ਐਕਸਰਸਾਈਜ਼ ਕਰਦੇ ਹਾਂ, ਉੱਥੇ ਪੈਸੇ ਦੇਣੇ ਪੈਂਦੇ ਨੇ। ਇੱਥੇ ਨਾਲੇ ਤਾਂ ਸਰੀਰ ਫਿੱਟ, ਨਾਲੇ ਸੈਲਫ ਡਿਫੈਂਸ ਸਿੱਖੋ, ਉਸ ਤੋਂ ਉੱਪਰ ਗੇਮ ਦੇ ਵਿੱਚ ਤੁਸੀਂ ਵਧੀਆ ਪਰਫਾਰਮ ਕਰੋਗੇ ਤਾਂ ਤੁਹਾਨੂੰ ਕਾਲਜਿਸ ਵੱਲੋਂ ਜਿਹੜਾ ਹੈ ਫ੍ਰੀ ਦੇ ਵਿੱਚ ਪੜ੍ਹਾਈ ਵੀ ਕਰਾਈ ਜਾਏਗੀ, ਗ੍ਰੈਜੂਏਸ਼ਨ ਕਰਾਈ ਜਾਏਗੀ। ਤਾਂ ਬਹੁਤ ਵੱਡੀ ਗੱਲ ਹੈ ਜਿਹੜੀ ਕਿ ਸਿਰਫ ਟਾਈਮ ਲਾਉਣਾ ਹੈ ਆਪਣਾ, ਉਹ ਵੀ ਆਪਣੇ ਵਾਸਤੇ, ਤੇ ਉਸ ਟਾਈਮ ਦੇ ਅਗੇਂਸਟ ਤੁਹਾਨੂੰ ਜਿਹੜਾ ਹੈ ਉਹ ਪੜ੍ਹਾਈ ਵੀ ਫ੍ਰੀ, ਤੁਹਾਨੂੰ ਅੱਗੇ ਨੌਕਰੀ ਵੀ, ਸਾਰਾ ਕੁਝ ਮਿਲੂਗਾ। ਹਾਕੀ, ਫੁੱਟਬਾਲ ਗੇਮਸ ਸੀ, ਉਹਨਾਂ ਦਾ ਟਾਈਮ ਸੀ, ਪਰ ਹੁਣ ਇਹ ਵੀ ਗੇਮ ਜਿਹੜੀ ਹੈ ਗਵਰਨਮੈਂਟ ਵੱਲੋਂ ਮਾਨਤਾ ਪ੍ਰਾਪਤ ਹੋ ਚੁੱਕੀ ਹੈ। ਤੇ ਜਿਵੇਂ ਬੱਚਿਆਂ ਨੇ ਬਹੁਤ ਵਧੀਆ ਪਰਫਾਰਮ ਕੀਤਾ ਪਲੱਸ 2 ਦੇ ਵਿੱਚ, ਤੇ ਮੈਨੂੰ ਲੱਗਦਾ ਜ਼ਰੂਰ ਇਦਾਂ ਹੀ ਜਿਹੜਾ ਹੋਰ ਬਹੁਤ ਬੱਚੇ, ਬਹੁਤ ਪੇਰੈਂਟਸ ਜਿਹੜੇ ਆ ਉਹ ਆਉਣਗੇ ਅੱਗੇ, ਜਿਹੜੇ ਆਪਣੇ ਬੱਚਿਆਂ ਨੂੰ ਇੱਥੇ ਭੇਜਣਗੇ ਤਾਂ ਕਿ ਉਹ ਨਾਲੇ ਤਾਂ ਸ਼ਸਤਰ ਵਿੱਦਿਆ ਸਿੱਖ ਸਕਣ, ਸੈਲਫ ਡਿਫੈਂਸ ਸਿੱਖ ਸਕਣ ਤੇ ਇਸ ਦੇ ਨਾਲ ਹੀ ਪੜ੍ਹਾਈ ਦੇ ਵਿੱਚ ਵੀ ਅੱਛੇ ਪਰਫਾਰਮ ਕਰਨ। ਤੁਹਾਨੂੰ ਇਦਾਂ ਹੀ ਮਿਲਵਾਉਂਦੇ ਰਹਾਂਗੇ ਹੋਰ ਇਦਾਂ ਦੀਆਂ ਪਰਸਨੈਲਿਟੀਜ਼ ਦੇ ਨਾਲ। ਤੁਸੀਂ ਦੇਖਦੇ ਰਹੋ the city headline.